ਕਿਸੇ ਆੜ੍ਹਤੀਏ ਨੂੰ ਜਾਂ ਜਿਹੜੇ ਇੱਥੇ ਵਰਕਰ ਨੇ, ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਤਾਂ ਨਹੀਂ। ਮੈਂ ਇਹਨਾਂ ਸਾਰੇ ਭਰਾਵਾਂ ਦੀ ਹਾਜ਼ਰੀ ਦੇ ਵਿੱਚ ਹਰ ਵਰਗ ਦੇ ਲੋਕ ਬੈਠੇ ਖੜ੍ਹੇ ਆ ਔਰ ਹਰ ਇੱਕ ਨੇ ਕਿਹਾ ਕਿ ਇਸ ਵਾਰ ਜਿਹੜਾ ਸਾਰਾ ਕੰਮ ਬਿਲਕੁਲ ਸਹੀ ਚੱਲਦਾ। ਬੇਸ਼ੱਕ ਥੋੜ੍ਹੀ ਝੋਨੇ ਦੀ ਜਿਹੜੀ ਐਤਕੀ ਜੋ ਆਣੀ ਸੀ, ਜਿੰਨੀ 20, 30 ਕੁਇੰਟਲ ਦੇ ਨੇੜੇ ਆਣੀ ਸੀ, ਐਤਕੀ 20 ਦੇ ਨੇੜੇ ਐਵਰੇਜ ਆ ਰਹੀ ਆ। ਉਹ ਤਾਂ ਇੱਕ ਕੁਦਰਤੀ ਮਾਰ ਪਈ ਆ ਸਾਨੂੰ ਨਾ। ਤੇ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਨਾ ਆੜ੍ਹਤੀਆਂ ਵੱਲੋਂ, ਨਾ ਕਿਸਾਨਾਂ ਵੱਲੋਂ, ਨਾ ਜਿਹੜੇ ਇੱਥੇ ਕੰਮ ਕਰਦੇ ਉਹਨਾਂ ਵੱਲੋਂ, ਕਿਸੇ ਵੱਲੋਂ ਕੋਈ ਸ਼ਿਕਾਇਤ ਨਹੀਂ। ਉਹ ਸਰਕਾਰ ਦੇ ਕੰਮਕਾਜ ਤੋਂ ਖੁਸ਼ ਆ। ਸੋ ਮੇਰੇ ਲਈ ਇੱਕ ਤਸੱਲੀ ਵਾਲੀ ਗੱਲ ਆ ਔਰ ਮੈਂ ਇਸੇ ਤਰ੍ਹਾਂ ਹੁਣ ਦੂਜੀਆਂ ਮੰਡੀਆਂ 'ਚ ਵੀ ਪਤਾ ਕਰਨ ਜਾਊਂਗਾ, ਪਰ ਇਸ ਵੇਲੇ ਮੁਕੰਦਪੁਰ ਮੰਡੀ ਤੋਂ ਵੀ ਇੱਥੇ ਹੀ ਆਏ ਆ, ਉਹਨਾਂ ਨੇ ਵੀ ਕਿਹਾ ਠੀਕ ਆ। ਸੋ ਮੈਨੂੰ ਲੱਗਦਾ ਕਿ ਇਹ ਇਸ ਵਾਰ ਸਰਕਾਰ ਨੇ ਇੱਕ ਵਧੀਆ ਉਪਰਾਲਾ ਕੀਤਾ। ਹੜ੍ਹ ਪੀੜਤਾਂ ਲਈ ਅਸੀਂ ਕੀਤਾ ਸੀ, ਸਾਡੇ ਚਾਰ ਪਿੰਡ ਕਟਾਰੀਆਂ, ਚੇਤਾ, ਮੰਗਟਾ ਡਿੰਗਰੀਆਂ ਤੇ ਮੇਲੀਆਣਾ, ਉਹਨਾਂ ਦੇ ਵਿੱਚ ਕੋਈ 26 ਕੁ ਲੱਖ ਰੁਪਏ ਦੀ ਜਿਹੜੀ ਸਾਨੂੰ ਕੋਈ ਕਈਆਂ ਦੀ 100%, 75 ਤੋਂ 100% ਜਿਨ੍ਹਾਂ ਦੀ ਹੋਈ ਆ, ਜਾਂ ਉਹ ਡਿਫਰੈਂਟ ਡਿਫਰੈਂਟ ਕੈਟਾਗਰੀ 'ਚ ਆ, ਉਹਦੇ ਲਈ ਸਰਕਾਰ ਤੋਂ ਹੀ ਕੋਈ 26 ਕੁ ਲੱਖ ਰੁਪਏ ਦਾ ਬਣਦਾ, ਉਹ ਉਮੀਦ ਆ ਉਹ ਆ ਜਾਏਗਾ। ਇਸੇ ਤਰ੍ਹਾਂ ਬੰਗਾ ਹੀ ਹਲਕਾ ਆ ਇੱਕ, ਕਿਉਂਕਿ ਬਾਕੀ ਦੋ ਹਲਕੇ ਵੀ ਜ਼ਿਲ੍ਹੇ 'ਚ ਹੈਗੇ, ਨਵਾਂ ਸ਼ਹਿਰ ਤੇ ਬਲਾਚੌਰ, ਪਰ ਬੰਗਾ ਹੀ ਹਲਕੇ ਦੇ ਵਿੱਚ ਅਸੀਂ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਵਿਚਾਰਿਆਂ ਦੇ ਮਕਾਨ ਗਿਰ ਗਏ, ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਮਕਾਨਾਂ ਨੂੰ ਤਰੇੜਾਂ ਆ ਗਈਆਂ, ਔਰ ਇੱਥੋਂ ਤੱਕ ਕਿ ਇੱਕ ਲੇਡੀ ਦੀ ਹੜ੍ਹਾਂ ਦੇ ਵਿੱਚ ਮਕਾਨ ਡਿੱਗਣਾ ਡੈਥ ਵੀ ਹੋਈ ਹੈ। ਅਸੀਂ ਉਹਦੇ ਲਈ ਵੀ ਜਿੰਨਾ ਪੂਰਾ ਮੁਆਵਜ਼ਾ ਸੀ, ਉਹ ਲਈ ਅਸੀਂ ਉਹ ਸਾਰਾ ਹੀ ਪਿੰਡ ਕਵਰ ਕੀਤੇ ਆ। ਪਰ ਮੈਂ ਸਮਝਦਾ ਕਿ ਜਿਸ ਆਦਮੀ ਨੇ ਵੀ ਐਫਰਟਸ ਕੀਤੀਆਂ, ਦੇਖੋ, ਇਹ ਇਕੱਲਾ ਹੀ ਸਰਕਾਰ ਨੇ ਨਹੀਂ ਇਸ ਵਿੱਚ ਕੀਤਾ, ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿਨ੍ਹਾਂ ਦਾ ਮੈਂ ਧੰਨਵਾਦ ਵੀ ਕਰਦਾ, ਉਹਨਾਂ ਨੇ ਦਿਨ ਰਾਤ ਉਹਨਾਂ ਲੋਕਾਂ ਨਾਲ ਖੜ੍ਹੇ ਜਿਹੜੇ ਹੜ੍ਹ ਪੀੜਤ ਸੀਗੇ ਲੋਕ। ਮੈਂ ਸਮਝਦਾ ਕਿ ਇਹ ਵੀ ਸਾਡੇ ਗੁਰੂਆਂ ਪੀਰਾਂ ਦੀ ਸਾਡੇ ਤੇ ਮਿਹਰ ਵਾ ਕਿ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਆ, ਪੰਜਾਬੀ ਉਹ ਪਿੱਛੇ ਨਹੀਂ ਰਹਿੰਦੇ। ਔਰ ਮੈਨੂੰ ਯਾਦ ਆ ਕਿ ਚੇਤਾ, ਕੰਗਰੌੜ, ਕਟਾਰੀਆਂ, ਗੋਬਿੰਦਪੁਰ, ਪਠਲਾਵਾ, ਗੁਜਰਪੁਰ, ਉਧਰ ਮੇਲੀਆਣਾ, ਇਹਨਾਂ ਪਿੰਡਾਂ ਸਾਰਿਆਂ 'ਚ ਮੈਂ ਗਿਆ ਸੀ। ਔਰ ਜਿੱਥੇ ਵੀ ਮੈਂ ਜਾਂਦਾ ਸੀ, ਉੱਥੇ ਕਹਿੰਦਾ ਮਤਲਬ ਇਸ ਤਰ੍ਹਾਂ ਦੀ ਕੋਈ ਕਿਤੇ ਖਬਰ ਨਹੀਂ ਆਈ ਕਿ ਕੋਈ ਕਿਸੇ ਉਹਨਾਂ ਨਾਲ ਖੜ੍ਹਿਆ ਨਹੀਂ। ਜਿੱਥੇ ਸਰਕਾਰ ਨਾਲ ਖੜ੍ਹੀ ਸੀ, ਜਿੱਥੇ ਅਸੀਂ ਦਿਨ ਰਾਤ ਉਹਨਾਂ ਨਾਲ ਖੜ੍ਹੇ ਸੀ, ਲੋਕਾਂ ਨੇ ਜਿੱਦਾਂ ਸਾਥ ਦਿੱਤਾ, ਮੈਂ ਸਮਝਦਾ ਇਹ ਸਾਡੇ ਪਰਮਾਤਮਾ ਦੀ, ਵਾਹਿਗੁਰੂ ਦੀ ਸਾਡੇ ਤੇ ਕਿਰਪਾ ਆ ਕਿ ਅਸੀਂ ਦੁੱਖ ਦੇ ਟਾਈਮ ਇਕੱਠੇ ਹੋ ਜਾਂਦੇ ਹਾਂ।
ਹੜ੍ਹਾਂ ਨਾਲ ਵੀ ਨੁਕਸਾਨ ਹੋਏ ਨੇ, ਜਿੱਦਾਂ ਜਾਣਕਾਰੀ ਮਿਲੀ ਵੀ ਝਾੜ ਵੀ ਘਟੇ ਨੇ, ਉਹਦੇ ਲਈ ਕੋਈ ਕੰਪਨਸੇਸ਼ਨ?
ਤੇ ਅਜੇ ਇਸ ਤਰ੍ਹਾਂ ਦਾ ਨਹੀਂ ਕੋਈ ਆਇਆ। ਉਹ ਸਾਰਾ ਜਦੋਂ ਵੀ ਪਤਾ ਲੱਗੇਗਾ, ਜਦੋਂ ਲਾਸਟ ਵਿੱਚ ਚੈੱਕ ਕਰਾਂਗੇ, ਉਦੋਂ ਮੈਂ ਆਪ ਕਿਹਾ ਤੇ ਥੋੜ੍ਹਾ ਜਿਹਾ ਫੰਗਸ ਲੱਗਣ ਦੇ ਨਾਲ ਥੋੜ੍ਹਾ ਜਿਹਾ ਨੁਕਸਾਨ ਤਾਂ ਹੋਇਆ, ਪਰ ਉਹ ਜੋ ਵੀ ਸਰਕਾਰ ਬੈਸਟ ਕਰ ਸਕੇ ਜ਼ਰੂਰ ਕਰੇਗੀ।
ਲਿਫਟਿੰਗ ਦੇ ਕੀ ਪ੍ਰਬੰਧ ਹੈ ਜੀ?
ਲਿਫਟਿੰਗ ਮੈਂ ਇਹੀ ਪੁੱਛ ਕੇ ਹਟਿਆ ਜੀ, ਉਹ ਪ੍ਰੋਪਰ ਨਾਲ ਨਾਲ ਚੱਕ ਹੋ ਰਹੀ ਹੈ, ਨਾਲ ਨਾਲ ਚੱਕ ਹੋ ਰਹੀ ਹੈ। ਇਹ ਕਦੀ ਨਹੀਂ ਹੋਇਆ ਅੱਜ ਤੱਕ।
ਠੀਕ। ਡਾਕਟਰ ਸਾਹਿਬ, ਇੱਕ ਹਟਵਾਂ ਤੇ ਥੋੜਾ ਜ਼ਰੂਰੀ ਜਿਹਾ ਸਵਾਲ ਹੈ। ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਨਾ ਬੜੀ ਦੁੱਖ ਭਰੀ ਮੌਤ ਹੋਈ ਹੈ ਜਵੰਦਾ ਜੀ ਦੀ, ਔਰ ਜਿੱਦਾਂ ਅਵਾਰਾ ਪਸ਼ੂਆਂ ਦਾ ਜਿਹੜਾ ਮੁੱਦਾ ਹੈਗਾ ਬੜਾ ਵੱਡਾ, ਹਿਮਾਚਲ ਦੇ ਵਿੱਚ ਤਾਂ ਬਹੁਤ ਦੇਖਣ ਨੂੰ ਮਿਲਦਾ, ਕੀ ਕਹੋਗੇ?
ਦੇਖੋ, ਇਹਦੇ ਤੇ ਅਸੀਂ ਵਿਧਾਨ ਸਭਾ 'ਚ ਵੀ ਸ਼ਾਇਦ ਤੁਸੀਂ ਸੁਣਿਆ ਹੋਵੇ, ਵਿਧਾਨ ਸਭਾ 'ਚ ਮੈਂ ਵੀ ਉਹ 'ਚ ਪਾਰਟੀਸਪੇਟ ਕੀਤਾ ਸੀ। ਸਾਡੀ ਅਸੀਂ ਇੱਕ ਕੋਸ਼ਿਸ਼ ਹੈ ਕਿ ਇਹ ਕਾਨੂੰਨ ਇਸ ਤਰ੍ਹਾਂ ਦਾ ਹੋਵੇ ਕਿ ਅਸੀਂ ਇਹਨਾਂ ਨੂੰ ਨੱਥ ਪਾ ਸਕੀਏ, ਪਰ ਪਾਸਟ ਦੇ ਵਿੱਚ ਕਈ ਲੋਕਾਂ ਨੇ ਪਸ਼ੂਆਂ ਦੇ ਤਸ਼ੱਦਦ ਕਰਕੇ ਕੋਈ ਇੱਦਾਂ ਦੀਆਂ ਗੱਲਾਂ ਲਿਆਂਦੀਆਂ, ਉਹ ਸਾਡਾ ਕਿਤੇ ਨਾ ਕਿਤੇ ਨੁਕਸਾਨ ਕਰ ਰਹੀਆਂ ਸਾਨੂੰ। ਇਹਦੇ ਤੇ ਮੈਂ ਸਮਝਦਾ ਜਦੋਂ ਹੁਣ ਵਿਧਾਨ ਸਭਾ ਵਿੱਚ ਇਹ ਇਕੱਲੇ ਹੀ, ਤੁਸੀਂ ਰੋਜ਼ ਕਹਿੰਦਾ ਮਤਲਬ ਸੁਣਦੇ ਆ ਵੀ ਕੋਈ ਫਲਾਨੇ ਦਾ ਪਸ਼ੂ ਕਰਕੇ ਐਕਸੀਡੈਂਟ ਹੋ ਗਿਆ। ਆਪਾਂ ਵੀ ਕਿੰਨੀ ਵਾਰੀ ਆਪਣੇ ਹਰ ਇੱਕ ਦੀ ਜੇ ਆਪਾਂ ਐਵਰੇਜ ਲਾਈਏ, ਹਰ ਇੱਕ ਨੇ ਇੱਕ ਵਾਰੀ ਜ਼ਰੂਰ ਇਹ ਇੰਸੀਡੈਂਸ ਹੁੰਦਾ। ਇਸ ਲਈ ਕਹਿੰਦਾ ਮਤਲਬ ਇਸ ਵਾਰੀ ਫਿਰ ਦੁਬਾਰਾ ਡਿਸਕਸ਼ਨ ਹੋਏਗੀ ਔਰ ਅਸੀਂ ਇਹ ਮੰਨਦੇ ਹਾਂ ਕਿ ਜਿਹੜਾ ਪਸ਼ੂ ਆ ਉਹਨੂੰ ਸੰਭਾਲਣਾ, ਜਿਹੜਾ ਮਾਲਕ ਉਹਨੂੰ ਸੰਭਾਲਣਾ ਚਾਹੀਦਾ, ਔਰ ਕਿਤੇ ਨਾ ਕਿਤੇ ਅਸੀਂ ਉਹਨੂੰ ਸੜਕਾਂ 'ਤੇ ਛੱਡਦੇ ਹਾਂ ਵੀ ਇੱਕ ਵੱਡੀ ਗੈਰ ਜ਼ਿੰਮੇਵਾਰੀ ਗੱਲ ਆ। ਸੋ ਸਰਕਾਰ ਆਪਣਾ ਪਾਰਟ ਕਰੇਗੀ ਇਹਦਾ, ਕਿਉਂਕਿ ਇਹ ਬੜੀ ਦੁਖਦਾਈ ਗੱਲਾਂ ਨੇ।